ਹਾਂਜੀ ਮਿੱਤਰੋ, penduzimidaar ਫੇਸਬੁੱਕ ਪੇਜ ਤੇ YouTube channel ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੀਆਂ ਦੋ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ। ਸੋ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਤੇ ਸੁਣ ਲਿਓ, ਕਿਉਂਕਿ ਕਨਫਿਊਜ਼ ਨਾ ਹੋ ਜਿਓ ਕਿਸੇ ਗੱਲਬਾਤ ਦੇ ਵਿੱਚ। ਦੋਨੇ ਘੋੜੀਆਂ ਦਾ ਮਾਰਕਾ ਲਗਭਗ ਇੱਕੋ ਜਿਹਾ ਹੀ ਆ, ਮੱਥੇ ਤੇ ਦੋਨਾਂ ਘੋੜੀਆਂ ਦੇ ਪਟੇ ਆ ਤੇ ਬਾਕੀ ਰੰਗ ਵੀ ਦੋਨਾਂ ਦੇ ਪਿਓਰ ਜੈਡ ਬਲੈਕ ਨੇ। ਸੋ ਡਿਟੇਲ ਤੁਹਾਨੂੰ ਕੱਲੀ ਕੱਲੀ ਘੋੜੀ ਦੀ ਕਲੀਅਰ ਕਰਦੇ ਆ। ਪਹਿਲਾਂ ਗੱਲਬਾਤ ਇਸ ਘੋੜੀ ਤੋਂ ਸ਼ੁਰੂ ਕਰਦੇ ਆ। ਇਸ ਘੋੜੀ ਦੇ ਮੱਥੇ ਉੱਤੇ ਬਹੁਤ ਜ਼ਿਆਦਾ ਸੋਹਣਾ ਪਟਾ ਗਾ, ਜਮਾਂ ਐਨ ਸਿੱਧਾ ਸਟਰੇਟ ਪਟਾ, ਕੰਨ ਬਹੁਤ ਜ਼ਿਆਦਾ ਛੋਟੇ ਆ ਇਹਦੇ। ਬਾਕੀ ਤੁਸੀਂ ਬੇਲ ਬੂਲ ਦੇਖ ਸਕਦੇ ਹੋ, ਗਰਦਨ ਦੀ ਲੰਬਾਈ। ਇਹ ਘੋੜੀ ਆ ਜਿਹੜੀ ਪੈਲਸ ਲਾਈਨ ਦੇ ਵਿੱਚੋਂ ਆ, ਪੈਲਸ ਲਾਈਨ ਦੇ ਵਿੱਚੋਂ ਇਹ ਅਲੀ ਬਾਬਾ ਘੋੜੇ ਦੀ ਪੋਤੀ ਆ ਤੇ ਸਿਕੰਦਰ ਘੋੜੇ ਦੀ ਬੱਚੀ ਆ। ਉਮਰ ਇਸ ਘੋੜੀ ਦੀ 6 ਸਾਲ ਆ ਤੇ ਕੱਦ ਇਹਦਾ 60.5 ਇੰਚ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਇਸ ਵਕਤ ਘੋੜੀ ਮੌਕੇ ਤੇ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਡਾਕਟਰ ਤੋਂ ਤਸੱਲੀ ਕਰਾ ਕੇ, ਚੈੱਕਅਪ ਕਰਾ ਕੇ ਘੋੜੀ ਖਰੀਦ ਸਕਦੇ ਹੋ ਮਿੱਤਰੋ। ਪਹਿਲਾਂ ਇਸ ਘੋੜੀ ਨੇ ਜਦੋਂ ਸੂਈ ਆ, ਬੱਚੇ ਬਹੁਤ ਜ਼ਿਆਦਾ ਚੰਗੇ ਦਿੱਤੇ ਆ। ਸੋ ਬਰੀਡਿੰਗ ਦੇ ਹੱਕ ਨੂੰ ਘੋੜੀ ਇੱਕ ਤਾਂ ਬਹੁਤ ਜ਼ਿਆਦਾ ਚੰਗੀ ਆ, ਕਿਉਂਕਿ ਰੰਗਬਾਜ਼ ਘੋੜੀ ਆ, ਲੈਂਥ ਲੁੰਥ ਇਹਦੀ ਬੜੀ ਆ ਦੋਸਤੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਵਾਰੀ ਸਵੂਰੀ ਦੇ ਹੱਕ ਨੂੰ, ਤੋਰੇ ਦੇ ਹੱਕ ਨੂੰ ਚੰਗੀ ਆ ਘੋੜੀ, ਸ਼ੋਅ ਬਹੁਤ ਕਰਦੀ ਆ, ਰੰਗਬਾਜ਼ ਘੋੜੀ ਆ। ਤੇ ਪਿਛਲੇ ਪੈਰ ਮਾਰਕਾ ਤੁਸੀਂ ਦੇਖ ਸਕਦੇ ਹੋ, ਦੋ ਪੈਰ ਪਿਛਲੇ ਚਿੱਟੇ ਆ ਤੇ ਪਟਾ ਬਹੁਤ ਜ਼ਿਆਦਾ ਸੋਹਣਾ ਗਾ। ਸੋ ਇੱਕ ਤਾਂ ਇਹ ਘੋੜੀ ਆ ਮਿੱਤਰੋ, ਇਹਦੀ ਡਿਟੇਲ ਤੁਸੀਂ ਨੋਟ ਕਰ ਲਿਓ। ਤੇ ਦੂਜੀ ਘੋੜੀ ਜਿਹੜੀ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ, ਉਹ ਘੋੜੀ ਦੀ ਹਾਈਟ ਇਹਦੇ ਨਾਲੋਂ ਜ਼ਿਆਦਾ ਆ। ਇਹਦੀ ਹਾਈਟ ਘੋੜੀ ਦੀ, ਆਹ ਘੋੜੀ ਆ, 62.5 ਇੰਚ ਹਾਈਟ ਆ ਇਹਦੀ, 7 ਸਾਲ ਉਮਰ ਆ ਦੋਸਤੋ। ਤੇ ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਮੱਥੇ ਤੇ ਇਹਦੇ ਵੀ ਬੜਾ ਸੋਹਣਾ ਪਟਾ, ਪਿਛਲਾ ਇੱਕ ਪੈਰ ਚਿੱਟਾ ਇਹਦਾ ਆ, ਤੁਸੀਂ ਦੇਖ ਸਕਦੇ ਹੋ। ਮੱਥੇ ਤੇ ਇਹਦੇ ਵੀ ਜਿਹੜਾ ਪਟਾ ਗਾ ਜਮਾਂ ਐਨ ਸਿੱਧਾ ਸਟਰੇਟ ਪਟਾ ਗਾ। ਗਰਦਨ ਗੁਰਦਨ ਦੀ ਲੰਬਾਈ ਤੇ ਦੂਜੀ ਘੋੜੀ ਵਾਂਗੂ ਇਹਦੀ ਵੀ ਜਿਹੜੀ ਵੇਲ ਆ ਬਾਡੀ ਦੀ ਚੰਗੀ ਆ। ਸੋ ਇਹ ਘੋੜੀ ਵੀ ਮੌਕੇ ਤੇ ਖਾਲੀ ਆ। ਇਹਦੀ ਜਿਹੜੀ ਬਲੱਡ ਲਾਈਨ ਆ, ਸੇਵਦੀਆ ਮੱਠ ਵਾਲੀ ਲਾਈਨ ਦੇ ਵਿੱਚੋਂ ਆ ਇਹ ਘੋੜੀ ਆ, ਤੁਸੀਂ ਦੇਖ ਸਕਦੇ ਹੋ। ਮੇਰਾ ਖਿਆਲ ਆ ਸ਼ਾਇਦ ਇਹਦਾ ਅਗਲਾ ਇੱਕ ਪੈਰ ਮਾੜਾ ਮੋਟਾ ਚਿੱਟਾ ਹੈਗਾ। ਸੋ ਪਿਛਲਾ ਪੈਰ ਤਾਂ ਸਾਫ਼ ਦਿਖਾਈ ਦੇ ਜਾਂਦਾ, ਦਿਸੀ ਜਾਂਦਾ ਤੁਹਾਨੂੰ ਵੀਡੀਓ ਦੇ ਵਿੱਚ। ਤੇ ਸੇਵਦੀਆ ਮੱਠ ਲਾਈਨ ਆ ਇਹਦੀ, ਪਵਨ ਘੋੜੇ ਦੀ ਧੀ ਆ ਇਹ। ਪਵਨ ਘੋੜਾ ਜਿਹੜਾ ਉਹ ਅੱਗੇ ਮੂੜੀ ਵਾਲੇ ਦਾ ਤੇ ਮੂੜੀ ਵਾਲਾ ਸੇਵਦੀਆ ਮੱਠ ਵਾਲੇ ਦਾ। ਸੋ 7 ਸਾਲ ਘੋੜੀ ਦੀ ਉਮਰ ਆ, 62.5 ਇੰਚ ਹਾਈਟ ਆ। ਇਹ ਵੀ ਘੋੜੀ ਅੰਦਰ ਦੀ ਬਿਲਕੁਲ ਸਾਫ਼ ਆ। ਦੋਨੇ ਘੋੜੀਆਂ ਇਹ ਮਿੱਤਰੋ ludhiana ਏਰੀਏ ਦੇ ਵਿੱਚ ਨੇ, ਪਿੰਡ ਪੈਂਦਾ ਨੰਗਲ ਖੁਰਦ, ਪੱਖੋਵਾਲ ਦੇ ਬਿਲਕੁਲ ਨੇੜੇ ਲੱਗਵਾਂ ਪਿੰਡ ਆ ਇਹ, ਤੇ ਉੱਥੇ ਬਾਈ ਜੱਸੀ ਦੇ ਕੋਲੇ ਨੇ ਦੋਨੇ ਘੋੜੀਆਂ।
ਨੰਬਰ ਸਕਰੀਨ ਦੇ ਉੱਤੇ ਆਪਾਂ ਮੈਂਸ਼ਨ ਕਰਤਾ, 97791 92324। ਸੋ ਦੋਨੇ ਘੋੜੀਆਂ ਬੜੀਆਂ ਚੰਗੀਆਂ ਨੇ। ਆਹ ਘੋੜੀ ਦਾ ਡਿਜ਼ਾਈਨ ਉਹਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਸੋਹਣਾ ਗਾ ਤੇ ਇਹ ਬਰੀਕੀਆਂ 'ਚ ਉਹਦੇ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਆ ਤੇ ਦੂਜੀ ਘੋੜੀ ਦੀ ਹਾਈਟ ਜ਼ਿਆਦਾ ਆ। ਸੋਹਣੀ ਉਹ ਵੀ ਬਹੁਤ ਆ, ਪਰ ਇਹ ਘੋੜੀ ਉਹਦੇ ਨਾਲੋਂ ਜ਼ਿਆਦਾ ਸੋਹਣੀ ਆ, ਉਹਦਾ ਕੱਦ ਕਾਠ ਜ਼ਿਆਦਾ ਆ। ਸੋ ਦੋਵੇਂ ਘੋੜੀਆਂ ਤੁਹਾਨੂੰ ਰੇਟ ਦੇ ਵਿੱਚ ਮਿਲ ਜਾਣਗੀਆਂ ਤੇ ਕੱਦ ਇਹਦਾ ਵੀ ਵਧੀਆ ਗਾ, 60.5 ਇੰਚ ਉਹਦਾ ਕੱਦ ਆ ਘੋੜੀ ਦਾ ਤੇ 62.5 ਇੰਚ ਹਾਈਟ ਐਸ ਘੋੜੀ ਦੀ ਆ। ਦੋਨਾਂ ਦੀਆਂ ਬਲੱਡ ਲਾਈਨਾਂ ਚੰਗੀਆਂ ਨੇ, ਚੰਗੀਆਂ ਬਰੀਡਿੰਗ ਤੇ ਲਾਉਣ ਨੂੰ ਸੋਹਣੀਆਂ ਘੋੜੀਆਂ ਨੇ। ਕਾਲ ਕਰ ਲਿਓ ਜੱਸੀ ਨੂੰ, ਭਾਅ ਸਿਰ ਦੇ ਨਾਲ ਤੁਹਾਨੂੰ ਇਹ ਘੋੜੀਆਂ ਮਿਲ ਜਾਣਗੀਆਂ ਮਿੱਤਰੋ। ਧੰਨਵਾਦ ਜੀ।